ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪ੍ਰਤੱਖ ਗੁਰੂ ਨਿਸਤਾਰੇ। ਨਾਰਾਇਣ ਨਰਪਤ ਨਮਸਕਾਰ, ਐਸੇ ਗੁਰ ਕੋ ਬਲ ਬਲ ਜਾਈਐ। ਆਪ ਮੁਕਤ ਮੋਹਿ ਤਰੈ। ਪਰਮ ਸਤਿਕਾਰਯੋਗ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਚਵਰ ਛਤਰ ਤਖਤਾਂ ਦੇ ਮਾਲਕ ਗਰੀਬ ਨਿਵਾਜ ਸਤਿਗੁਰੂ, ਰਾਜਾਨ ਰਾਜ ਭਾਨਾਨ ਭਾਨ ਦੇਵਾਨ ਦੇਵ ਉਪਮਾ ਮਹਾਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਕਿਰਪਾ ਮਿਹਰ ਰਹਿਮਤ ਹੋਈ। ਸਤਿਗੁਰਾਂ ਦੀ ਪਵਿੱਤਰ ਚਰਨ ਸ਼ਰਨ ਦੇ ਵਿੱਚ ਜੁੜ ਬੈਠ ਕੇ ਕੁਝ ਸਮਾਂ ਹਾਜ਼ਰੀਆਂ ਭਰਨ ਦਾ ਸੁਭਾਗ ਪ੍ਰਾਪਤ ਹੋਇਆ। ਆਪ ਜੀ ਸ਼ਬਦ ਸਰਵਣ ਕਰ ਰਹੇ ਸੀ। ਕਨ ਹਰ ਬੂੰਦ ਬਸਹੁ ਰੁਮਾਵਲ, ਕੁਸਮ ਬਸੰਤ ਗਨੰਤ ਨ ਆਵੈ। ਰਵ ਸਸ ਕਿਰਨ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੈ। ਰੁਦਰ ਧਿਆਨ ਗਿਆਨ ਸਤਿਗੁਰ ਕੇ ਕਬ ਜਨ ਭਾਲੁ ਹੈ ਜੋ ਗਾਵੈ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨਾਵੈ। ਪਰਮ ਸਤਿਕਾਰਯੋਗ ਗੁਰੂ ਰੂਪ ਸਤ ਸੰਗਤ ਜੀਓ, ਸੋ ਅੱਜ ਤੀਸਰੇ ਪਾਤਸ਼ਾਹ ਨੇ ਮਾਣਿਆਂ ਦੇ ਮਾਣ, ਨੇ ਤਾਣਿਆਂ ਦੇ ਤਾਣ, ਨੇ ਓਟਿਆਂ ਦੀ ਓਟ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਜੋਤੀ ਜੋਤ ਗੁਰਪੁਰਬ ਹੈ ਜੀ। ਸੋ ਗੁਰਪੁਰਬ ਵੀ ਸਾਢੇ ਚਾਰ ਸੌ ਸਾਲਾ ਸ਼ਤਾਬਦੀ ਸ਼ਤਾਬਦੀ ਦਾ ਸਾਲ ਹੈ, ਜੋ ਸਿੱਖ ਪੰਥ ਵੱਲੋਂ ਗੋਇੰਦਵਾਲ ਦੀ ਧਰਤੀ ਤੇ ਵੱਡੀ ਪੱਧਰ ਤੇ ਸ਼ਤਾਬਦੀ ਸਮਾਗਮ ਚੱਲ ਰਹੇ ਹਨ ਜੀ।
ਭੱਟ ਆਖਦੇ ਹਨ, ਘਨ ਹਰ ਬੂੰਦ ਵਸੋ ਰਮਾਵਲ, ਕੁਸਮ ਵਸੰਤ ਗਨੰਤ ਨਾ ਆਵੈ। ਕਹਿੰਦੇ ਹੇ ਗੁਰੂ ਅਮਰਦਾਸ ਮਹਾਰਾਜ ਜੀ, ਬੱਦਲਾਂ ਦੀਆਂ ਕਣੀਆਂ, ਧਰਤੀ ਦੀ ਬਨਸਪਤੀ, ਬਸੰਤ ਦੇ ਫੁੱਲਾਂ, ਇਹਨਾਂ ਦੀ ਗਿਣਤੀ ਨਹੀਂ ਹੋ ਸਕਦੀ। ਬੱਦਲ ਪੈਂਦਾ, ਵਰਖਾ ਪੈਂਦੀ ਆ, ਬਾਰਿਸ਼ ਦੀਆਂ ਕਣੀਆਂ ਦੀ ਗਿਣਤੀ ਕੌਣ ਕਰ ਸਕਦਾ? ਦੂਸਰਾ ਕਹਿੰਦੇ ਰਵ ਸਸ ਕਿਰਨ ਉਦਰ ਸਾਗਰ ਕੋ। ਰੱਬ ਕਹਿੰਦੇ ਨੇ ਸੂਰਜ ਨੂੰ, ਸਸ ਕਹਿੰਦੇ ਨੇ ਚੰਦਰਮਾ ਨੂੰ। ਕਹਿੰਦੇ ਸੂਰਜ ਦੀਆਂ ਕਿਰਨਾਂ ਸਮੁੰਦਰ ਦੇ ਪੇਟ, ਗੰਗਾ ਦੀਆਂ ਠਿੱਲਾਂ, ਇਹਨਾਂ ਦਾ ਅੰਤ ਕੌਣ ਪਾ ਸਕਦਾ? ਕੋਈ ਵੀ ਨਹੀਂ ਪਾ ਸਕਦਾ, ਨਾ ਸੂਰਜ ਦੀਆਂ ਕਿਰਨਾਂ ਦਾ, ਨਾ ਸਮੁੰਦਰ ਦੀਆਂ ਛੱਲਾਂ ਦਾ, ਇਸੇ ਤਰ੍ਹਾਂ ਕਹਿੰਦੇ ਗੰਗਾ ਦੀਆਂ ਲਹਿਰਾਂ ਦਾ ਅੰਤ ਨਹੀਂ ਪਾ ਸਕਦਾ। ਇਸੇ ਤਰ੍ਹਾਂ ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਹਿੰਦੇ ਰੁਦਰ ਕਹਿੰਦੇ ਨੇ ਸ਼ਿਵ ਜੀ ਵਾਂਗ ਪੂਰਨ ਸਮਾਧੀ ਲਾ ਕੇ ਅਤੇ ਸਤਿਗੁਰੂ ਦੇ ਬਖਸ਼ੇ ਗਿਆਨ ਦੁਆਰਾ। ਭੱਲ ਕਵੀ ਜੀ ਦੱਸਦੇ ਨੇ, ਕਹਿੰਦੇ ਉਹਨਾਂ ਉੱਪਰ ਦੱਸੋ ਪਦਾਰਥਾਂ ਨੂੰ ਭਾਵੇਂ ਕੋਈ ਮਨੁੱਖ ਕੋਈ ਵਰਣਨ ਨਹੀਂ ਕਰ ਸਕਦਾ। ਇਸੇ ਤਰ੍ਹਾਂ ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਮਨ ਆਵੇ। ਹੇ ਗੁਰੂ ਅਮਰਦਾਸ ਮਹਾਰਾਜ ਜੀ, ਤੇਰੇ ਗੁਣਾਂ ਦਾ ਕੋਈ ਅੰਤ ਨਹੀਂ ਪਾ ਸਕਦਾ। ਅੰਤ ਨ ਪਾਵਤ ਦੇਵ ਸੁਰ ਮਨ ਇੰਦਰ ਮਹਾਸਿਵ ਜੋਗ ਕਰੀ, ਪੁਨ ਵੇਦ ਬਿਰੰਚ ਵਿਚਾਰ ਰਹਿਓ, ਹਰ ਜਾਪ ਨਾ ਛਾਡੋ ਏਕ ਘਰੀ। ਹੇ ਗੁਰੂ ਅਮਰਦਾਸ ਮਹਾਰਾਜ ਜੀਓ, ਤੇਰੀ ਉਪਮਾ, ਤੇਰੀ ਵਡਿਆਈ ਕੋਈ ਵੀ ਨਹੀਂ ਕਹਿ, ਕਹਿ ਸਕਦਾ। ਕਹਿੰਦੇ ਤਾਰੇ ਗਨੇ ਜਾਤ ਹੈ, ਕਹਿੰਦੇ ਹੋ ਸਕਦਾ ਜੋ ਅਸਮਾਨ ਤੇ ਤਾਰੇ ਨੇ ਉਹਨਾਂ ਦੀ ਗਿਣਤੀ ਹੋ ਜਾਵੇ, ਹੋ ਸਕਦਾ ਬਾਰਿਸ਼ ਦੀਆਂ ਕਣੀਆਂ ਦੀ ਕੋਈ ਸਾਇੰਸਦਾਨ ਅਨੁਮਾਨ ਲਾ ਸਕੇ, ਪਰ ਹੇ ਗੁਰੂ ਅਮਰਦਾਸ ਮਹਾਰਾਜ ਜੀ, ਤੇਰੀ ਵਡਿਆਈ, ਤੇਰੀ ਮਹਿਮਾ, ਤੇਰੇ ਗੁਣਾਂ ਨੂੰ ਕੋਈ ਵਰਣਨ ਨਹੀਂ ਕਰ ਸਕਦਾ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ, ਸਤਿਗੁਰਾਂ ਦਾ ਨਗਰ ਵਾਸਰ ਕੇ ਨਗਰ ਹੈ, ਸਾਧੂ ਸੁਭਾਅ ਹਨ। ਸਤਿਗੁਰੂ ਸੱਚੇ ਪਾਤਸ਼ਾਹ ਅਕਸਰ ਗੰਗਾ ਤੇ ਇਸ਼ਨਾਨ ਕਰਨ ਜਾਂਦੇ, ਤੀਰਥਾਂ ਤੇ ਜਾਂਦੇ, ਇਸ਼ਨਾਨ ਕਰਨ, ਪੁੰਨ ਦਾਨ ਕਰਦੇ।
ਜਿੰਨਾ ਚਿਰ ਤੱਕ ਪੂਰਨ ਗੁਰੂ ਨਹੀਂ ਸੀ ਮਿਲਿਆ, ਗੁਰੂ ਦੀ ਭਾਲ ਦੇ ਵਿੱਚ ਤੀਰਥਾਂ ਤੇ ਜਾਂਦੇ, ਪੁੰਨ ਦਾਨ ਕਰਦੇ। ਇੱਕ ਦਿਨ ਖੇਡ ਵਰਤੀ, ਘਰ ਵਿੱਚ ਸਾਧੂ ਮਹਾਂਪੁਰਖ ਆ ਗਏ। ਮਹਾਂਪੁਰਖਾਂ ਨੂੰ ਜੀਉ ਆਇਆਂ ਆਖਿਆ, ਮਹਾਂਪੁਰਖੋ ਬੈਠੋ, ਕੀ ਛਕੋਗੇ? ਸਾਧੂ ਕਹਿਣ ਲੱਗੇ ਵੀ ਲੰਗਰ ਪ੍ਰਸ਼ਾਦਾ ਛਕਾਂਗੇ। ਬਾਬਾ ਅਮਰਦਾਸ ਮਹਾਰਾਜ ਜੀ ਅਜੇ ਗੁਰੂ ਨਹੀਂ ਬਣੇ। ਸਤਿਗੁਰਾਂ ਨੇ ਪ੍ਰਸ਼ਾਦਾ ਛਕਾਉਣਾ ਕੀਤਾ, ਪ੍ਰਸ਼ਾਦਾ ਛਕਾਇਆ, ਸਾਧੂ ਬੜੇ ਪ੍ਰਸੰਨ ਹੋਏ। ਪ੍ਰਸੰਨ ਹੋ ਕੇ ਮਨ ਵਿੱਚ ਖਿਆਲ ਆਇਆ, ਕਹਿੰਦੇ ਹੇ ਬਾਬਾ ਅਮਰਦਾਸ, ਤੇਰਾ ਇੰਨਾ ਸਾਧੂ ਸੁਭਾਅ ਆ, ਇੰਨਾ ਗਿਆਨ, ਇੰਨਾ ਕਿੱਥੋਂ ਲਿਆ ਤੁਸੀਂ ਗਿਆਨ? ਤੁਹਾਡੇ ਗੁਰੂ ਕੌਣ ਨੇ? ਸਹਿਜ ਸੁਭਾਅ ਪੁੱਛਿਆ ਮਹਾਂਪੁਰਖ ਨੇ, ਸਾਧੂ ਨੇ। ਧੰਨ ਗੁਰੂ ਅਮਰਦਾਸ ਮਹਾਰਾਜ ਹੱਥ ਜੋੜ ਕੇ ਕਹਿਣ ਲੱਗੇ, ਮਹਾਂਪੁਰਖੋ, ਕੌਣ ਗੁਰੂ, ਕਿਹੜਾ ਗਿਆਨ? ਮੈਂ ਕਿਸੇ ਵੀ ਗੁਰੂ ਅਜੇ ਤੱਕ ਮੈਂ ਗੁਰੂ ਹੀ ਨਹੀਂ ਧਾਰਨ ਕੀਤਾ। ਹਾਂ, ਗੁਰੂ ਦੀ ਭਾਲ ਵਿੱਚ ਜ਼ਰੂਰ ਹਾਂ, ਕੋਈ ਪੂਰਨ ਗੁਰੂ ਮਿਲ ਜਾਵੇ, ਅਜੇ ਤੱਕ ਗੁਰੂ ਨਹੀਂ ਧਾਰਨ ਕੀਤਾ। ਮਹਾਂਪੁਰਖ ਕਹਿੰਦੇ ਉਸੇ ਵਕਤ ਉੱਠ ਕੇ ਖੜੇ ਹੋ ਗਏ, ਕਹਿੰਦੇ ਲੱਖ ਲਾਹਨਤ, ਕਹਿੰਦੇ ਅਜੇ ਤੱਕ ਗੁਰੂ ਨਹੀਂ ਧਾਰਨ ਕੀਤਾ, ਕਿੰਨੀ ਉਮਰ ਬੀਤ ਗਈ, ਸੱਠ ਬਾਹਠ ਸਾਲ ਦੀ ਉਮਰ ਹੋ ਗਈ, ਅਜੇ ਤੱਕ ਗੁਰੂ ਨਹੀਂ ਧਾਰਨ ਕੀਤਾ। ਮੇਰਾ ਕੀਤਾ ਹੋਇਆ ਜਪ ਤਪ ਕੀਤਾ, ਸੇਵਾ ਸਿਮਰਨ ਸਾਰਾ ਭ੍ਰਿਸ਼ਟ ਹੋ ਗਿਆ। ਮੈਂ ਬੇਗੁਰੇ ਦੇ ਹੱਥ ਦਾ ਲੰਗਰ ਛਕ ਲਿਆ, ਬੇਗੁਰੇ ਦੇ ਹੱਥ ਦਾ। ਦੇਖੋ ਸਤ ਸੰਗਤ, ਉਹ ਮਹਾਪੁਰਸ਼ ਸਾਧੂ ਇਹ ਬਚਨ ਕਰ ਰਿਹਾ, ਕਹਿੰਦੇ ਬੇਗੁਰੇ ਦੇ ਹੱਥ ਦਾ ਲੰਗਰ ਛਕ ਲਿਆ, ਮੇਰਾ ਕੀਤਾ ਸੇਵਾ ਸਿਮਰਨ ਜਪ ਤਪ ਸਭ ਕੁਝ ਨਸ਼ਟ ਹੋ ਗਿਆ। ਕਹਿੰਦੇ ਤੂੰ ਅਜੇ ਗੁਰੂ ਵਾਲਾ ਹੀ ਨਹੀਂ ਬਣਿਆ। ਉਸੇ ਵਕਤ ਉੱਥੋਂ ਨਿਕਲਣ ਲੱਗੇ। ਇਸੇ ਕਰਕੇ ਕਲਗੀਆਂ ਵਾਲੇ ਪਾਤਸ਼ਾਹ ਨੇ ਸਿੱਖ ਨੂੰ ਹੁਕਮ ਕੀਤਾ, ਜਦੋਂ ਪੰਜ ਪਿਆਰੇ ਅੰਮ੍ਰਿਤ ਦੀ ਦਾਤ ਬਖਸ਼ਦੇ ਨੇ, ਉਹ ਕੀ ਕਹਿੰਦੇ ਨੇ? ਸਾਰਿਆਂ ਲਈ ਇਹ ਹੁਕਮ ਹੁੰਦਾ, ਪਰ ਆਪਾਂ ਮੰਨਦੇ ਕੋਈ ਵੀ ਨਹੀਂ ਹੈ। ਜੇ ਕੋਈ ਮੰਨਦੇ ਨੇ ਉਹਨਾਂ ਤੇ ਕਿੰਤੂ ਪਰੰਤੂ ਕਰਨਾ ਸ਼ੁਰੂ ਕਰ ਦਿੰਦੇ ਹਾਂ। ਪੰਜ ਪਿਆਰੇ ਹੁਕਮ ਕਰਦੇ ਨੇ ਸਾਰਿਆਂ ਦੇ ਲਈ ਕਿ ਭਾਈ ਬੇਗੁਰੇ ਦੇ ਹੱਥੋਂ ਨਹੀਂ ਕੁਛ ਲੈ ਕੇ ਖਾਣਾ।
ਧੀਰ ਮੱਲੀਏ ਰਾਮ ਰਾਈਏ, ਸਿਰ ਗੁੰਮ। ਸਿਰ ਗੁੰਮ ਕਹਿੰਦੇ ਸੀ ਜਿਹੜੇ ਅਗਲੇ ਪਹਿਲੇ ਸਮਿਆਂ ਦੇ ਵਿੱਚ ਸਿਰ ਦੇ ਵਿਚਕਾਰੋਂ ਵਿਚਕਾਰੋਂ ਵਾਲ ਕਟਾ ਦਿੰਦੇ, ਅੱਜ ਕੱਲ੍ਹ ਤਾਂ ਸਾਰੇ ਹੀ ਕਟਾ ਦਿੰਦੇ ਨੇ। ਸਿਰ ਗੁੰਮਾ ਨੜੀ ਮਾਰ ਕੁੜੀ ਮਾਰ ਦੇ ਹੱਥੋਂ ਦੇ ਨਾਲ ਰੋਟੀ ਬੇਟੀ ਦੀ ਸਾਂਝ ਨਹੀਂ ਰੱਖਣੀ, ਭਾਵ ਰਿਸ਼ਤੇਦਾਰੀਆਂ ਨਹੀਂ ਰੱਖਣੀਆਂ ਔਰ ਉਹਨਾਂ ਦੇ ਹੱਥੋਂ ਲੈ ਕੇ ਕੁਝ ਨਹੀਂ ਖਾਣਾ। ਸਤਿਗੁਰਾਂ ਦਾ ਹੁਕਮ ਤਾਂ ਇਹ ਹੈ, ਪਰ ਅਸੀਂ ਮੰਨਦੇ ਨਹੀਂ। ਜੇ ਕੋਈ ਮੰਨਦਾ, ਕੋਈ ਵਿਵੇਕ ਰੱਖਦਾ, ਆਪਾਂ ਉੱਤੇ ਕਿੰਤੂ ਪਰੰਤੂ ਕਰਨਾ ਸ਼ੁਰੂ ਕਰ ਦਿੰਦੇ ਹਾਂ। ਕਹਿੰਦੇ ਉਹ ਮਹਾਂਪੁਰਖ ਉਸੇ ਵਕਤ ਬਾਰਿਸ਼ ਪੈ ਰਹੀ ਆ, ਦਰਵਾਜ਼ਾ ਖੋਲਿਆ, ਮੈਂ ਹੁਣੇ ਚੱਲਿਆ। ਬਾਬਾ ਅਮਰਦਾਸ ਮਹਾਰਾਜ ਜੀਆਂ ਦੇ ਦਿਲ ਤੇ ਬੜੀ ਸੱਟ ਲੱਗੀ। ਮਹਾਂਪੁਰਸ਼ ਥੋੜਾ ਸਮਾਂ ਰੁਕ ਜਾਵੋ, ਬਾਰਿਸ਼ ਹਟ ਜਾਵੇਗੀ, ਫਿਰ ਚਲੇ ਜਾਣਾ। ਕਹਿੰਦੇ ਨਹੀਂ ਨਹੀਂ, ਮੇਰਾ ਇੱਥੇ ਇੱਕ ਮਿੰਟ ਰੁਕਣਾ ਵੀ ਮੇਰੀ ਜੀਵਨ ਬਰਬਾਦ ਹੋ ਸਕਦਾ, ਮੈਂ ਹੁਣੇ ਜਾਵਾਂਗਾ। ਬਾਰਿਸ਼ ਪੈਂਦਿਆਂ ਲੰਘ ਗਏ, ਸਾਧੂ ਤਾਂ ਚਲੇ ਗਏ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਮਨ ਤੇ ਬੜੀ ਠੇਸ ਲੱਗੀ, ਸਾਰੀ ਰਾਤ ਨੀਂਦ ਨਾ ਆਈ। ਅੰਮ੍ਰਿਤ ਵੇਲਾ ਹੋਇਆ, ਘਰ ਦੇ ਵਿੱਚ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਦੀ ਬੇਟੀ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਭਤੀਜੇ ਨੂੰ ਵਿਆਹੀ ਹੋਈ ਸੀ। ਬੀਬੀ ਅਮਰੋ ਉੱਠੀ, ਉੱਠ ਕੇ ਜਿਵੇਂ ਪਹਿਲੇ ਸਮਿਆਂ ਦੇ ਵਿੱਚ ਕਾੜ੍ਹਨੀ ਦੇ ਵਿੱਚੋਂ ਦੁੱਧ ਕੱਢਿਆ, ਰਿੜਕਣਾ ਸ਼ੁਰੂ ਕਰ ਦਿੱਤਾ। ਨਾਲ ਦੀ ਨਾਲ ਮੁਖ ਤੋਂ ਆਸਾ ਦੀ ਵਾਰ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ। ਨਾਲ ਦੀ ਨਾਲ ਦੁੱਧ ਰਿੜਕੀ ਜਾ ਰਹੀ ਹੈ, ਨਾਲ ਦੀ ਨਾਲ ਜਪਜੀ ਸਾਹਿਬ ਆਸਾ ਦੀ ਵਾਰ ਦੀ ਬਾਣੀ ਪੜ੍ਹੀ ਜਾ ਰਹੀ ਆ। ਪੜ੍ਹਦੀ ਰੋਜ਼ ਸੀ, ਪਰ ਅੱਜ ਜਦੋਂ ਬੀਬੀ ਬਾਣੀ ਪੜ੍ਹਦੀ ਆ, ਉਹ ਬਾਣੀ ਦੇ ਬੋਲ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਹਿਰਦੇ ਨੂੰ ਛੋਹ ਕੇ ਲੰਘ ਰਹੇ ਨੇ। ਅੱਖ ਪਹਿਲਾਂ ਹੀ ਨਹੀਂ ਲੱਗ ਰਹੀ ਸੀ, ਸਾਰੀ ਰਾਤ ਦੇ ਜਾਗਦੇ ਹੁਣ ਉੱਠ ਕੇ ਬੈਠੇ ਹੋ ਗਏ। ਬੀਬੀ ਅਮਰੋ ਬਾਣੀ ਪੜ੍ਹ ਰਹੀ ਆ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਬਾਣੀ ਸੁਣਨ ਲੱਗ ਗਏ, ਬਾਣੀ ਸੁਣੀ ਗਏ। ਜਦੋਂ ਦੁੱਧ ਰਿੜਕ ਲਿਆ, ਬਾਣੀ ਦੀ ਸਮਾਪਤੀ ਕੀਤੀ ਆਸਾ ਦੀ ਵਾਰ ਦੀ, ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਤੋਂ ਰਿਹਾ ਨਾ ਗਿਆ। ਪੁੱਛਣ ਲੱਗੇ, ਬੇਟੀ ਬੇਟੀ ਆ ਜੋ ਮੁਖ ਤੋਂ ਕਲਾਮ ਪੜ੍ਹ ਰਹੇ ਹੋ, ਇੱਕ ਕੌਣ ਸਾ ਮੰਤਰ ਹੈ, ਕਿਹੜਾ ਮੰਤਰ ਹੈ, ਕੀ ਹੈ ਸ਼ਬਦ?
ਬੀਬੀ ਅਮਰੋ ਕਹਿਣ ਲੱਗੀ, ਪਿਤਾ ਜੀ, ਇਹ ਬਾਣੀ ਹੈ ਗੁਰੂ ਨਾਨਕ ਪਾਤਸ਼ਾਹ ਦੀ। ਗੁਰੂ ਨਾਨਕ ਪਾਤਸ਼ਾਹ ਦੀ ਗੱਦੀ ਤੇ ਮੇਰੇ ਪਿਤਾ ਗੁਰੂ ਅੰਗਦ ਦੇਵ ਮਹਾਰਾਜ ਜੀ ਬੈਠੇ ਨੇ, ਉਹਨਾਂ ਦੀ ਬਾਣੀ ਹੈ। ਇੰਨੀ ਖਿੱਚ ਪਈ, ਕਹਿਣ ਲੱਗੇ, ਬੇਟੀ, ਮੈਨੂੰ ਹੁਣੇ ਐਸੇ ਟਾਈਮ ਉਸ ਗੁਰੂ ਨੂੰ ਮਿਲਾ ਜਿਹਦੀ ਬਾਣੀ ਦੇ ਵਿੱਚ ਇੰਨਾ ਰਸ ਹੈ, ਇੰਨਾ ਆਨੰਦ ਹੈ। ਬੀਬੀ ਅਮਰੋ ਕਹਿਣ ਲੱਗੀ, ਪਿਤਾ ਜੀ, ਆਪ ਜੀ ਜਾ ਸਕਦੇ ਹੋ, ਖਡੂਰ ਸਾਹਿਬ ਵਿਖੇ ਸਤਿਗੁਰੂ ਬੈਠੇ ਨੇ। ਮੈਂ ਗੁਰੂ ਪਿਤਾ ਜੀ ਦੀ ਆਗਿਆ ਤੋਂ ਬਿਨਾਂ ਅੱਜ ਤੱਕ ਕਦੇ ਆਪਣੇ ਸਹੁਰੇ ਘਰ ਵਾਸਰਕੇ ਤੋਂ ਖਡੂਰ ਸਾਹਿਬ ਨਹੀਂ ਗਈ। ਪਿਤਾ ਜੀ ਦਾ ਹੁਕਮ ਹੋਵੇਗਾ, ਆਗਿਆ ਹੋਵੇਗਾ, ਫਿਰ ਜਾਵਾਂਗੀ। ਬਾਬਾ ਅਮਰਦਾਸ ਕਹਿਣ ਲੱਗੇ, ਬੇਟੀ, ਮੈਂ ਵੀ ਤੇਰਾ ਪਿਤਾ ਹਾਂ, ਮੈਂ ਵੀ ਤੇਰਾ ਪਿਤਾ, ਇਸ ਕਰਕੇ ਮੇਰੇ ਕਹੇ ਤੇ ਮੈਨੂੰ ਨਾਲ ਲੈ ਕੇ ਜ਼ਰੂਰ ਗੁਰੂ ਦੇ ਚਰਨਾਂ 'ਚ ਚੱਲੋ। ਸਤ ਵਚਨ ਪਿਤਾ ਜੀ। ਬਾਸਰਕੇ ਤੋਂ ਖਡੂਰ ਸਾਹਿਬ ਪਹੁੰਚੇ। ਜਦੋਂ ਬੀਬੀ ਅਮਰੋ ਅੱਗੇ ਜਾ ਕੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਮੇਰੇ ਸਹੁਰੇ ਨਗਰ ਤੋਂ ਮੇਰੇ ਚਾਚਾ ਸਹੁਰਾ ਮੇਰੇ ਨਾਲ ਆਏ ਨੇ ਬਾਬਾ ਅਮਰਦਾਸ, ਉਹਨਾਂ ਦੇ ਮਨ ਦੇ ਵਿੱਚ ਬੜੀ ਖਿੱਚ ਆ, ਆਪ ਜੀਆਂ ਦੇ ਦਰਸ਼ਨ ਕਰਨ ਲਈ ਆਏ ਨੇ। ਹੁਣ ਰਿਸ਼ਤੇਦਾਰੀ ਦੇ ਵਜੋਂ ਕੁੜਮ ਲੱਗਦੇ ਨੇ। ਸਤਿਗੁਰੂ ਗੁਰੂ ਅੰਗਦ ਦੇਵ ਮਹਾਰਾਜ ਜੀ ਉੱਠ ਕੇ ਖਲੋ ਗਏ। ਉਧਰ ਬਾਬਾ ਅਮਰਦਾਸ ਜੀ ਦੂਰੋਂ ਡੰਡੌਤ ਕਰਦੇ ਆਉਂਦੇ ਨੇ। ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਅੱਗੇ ਹੋ ਕੇ ਬਾਂਹ ਤੋਂ ਪਕੜ ਕੇ ਛਾਤੀ ਨਾਲ ਲਾਇਆ, ਕਹਿੰਦੇ, ਕੁੜਮਾ, ਕੁੜਮਾਂ ਦੇ ਅੱਗੇ ਨਹੀਂ ਝੁਕੀਦਾ, ਤੁਸੀਂ ਵੱਡੇ ਹੋ, ਮੁੰਡੇ ਵਾਲੇ ਹੋ, ਇਸ ਕਰਕੇ ਤੁਹਾਡਾ ਇੱਥੇ ਥਾਂ ਨਹੀਂ, ਤੁਹਾਡੀ ਥਾਂ ਤਾਂ ਗਲ ਨਾਲ ਲੱਗਣ ਦੀ ਆ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਸੱਚੇ ਪਾਤਸ਼ਾਹ, ਮੈਂ ਕੁੜਮ ਬਣ ਕੇ ਨਹੀਂ ਆਇਆ, ਮੈਂ ਸੇਵਕ ਬਣ ਕੇ ਆਇਆ। ਮੈਂ ਤੇਰੇ ਦਰ ਤੋਂ ਸੇਵਾ ਲੈਣੀ ਆ, ਮੈਨੂੰ ਸੇਵਾ ਬਖਸ਼ੋ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਮੈਨੂੰ ਸਿੱਖੀ ਬਖਸ਼ੋ, ਮੈਂ ਗੁਰੂ ਧਾਰਨ ਕਰਨਾ। ਸਤਿਗੁਰੂ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਨੇ ਨਾਮ ਦੀ ਦਾਤ ਬਖਸ਼ੀ। ਗੁਰੂ ਤੋਂ ਲੈ ਕੇ ਸ਼ਬਦ ਕਮਾਈ ਕਰਨੀ ਸ਼ੁਰੂ ਕਰ ਦਿੱਤੀ, ਨਾਲ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਸੱਚੇ ਪਾਤਸ਼ਾਹ ਸੇਵਾ ਬਖਸ਼ੋ, ਲੰਗਰਾਂ ਦੀ ਸੇਵਾ ਕਰਨੀ। ਸੋਚਿਆ ਹਰ ਰੋਜ਼ ਸਤਿਗੁਰੂ ਸੱਚੇ ਪਾਤਸ਼ਾਹ ਇਸ਼ਨਾਨ ਕਰਦੇ ਨੇ ਅੰਮ੍ਰਿਤ ਵੇਲੇ ਦੋ ਵਜੇ, ਕਿਉਂ ਨਾ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਲਈ ਜਲ ਦੀ ਸੇਵਾ ਕੀਤੀ ਜਾਵੇ। ਤਕਰੀਬਨ ਅੱਠ ਨੌ ਕੋਹ ਤੇ ਖਡੂਰ ਸਾਹਿਬ ਤੋਂ ਬਿਆਸ ਦਰਿਆ ਚੱਲ ਰਿਹਾ।
ਮਨ ਵਿੱਚ ਖਿਆਲ ਆਉਣਾ ਕਿ ਠੰਡਾ ਜਲ ਪਹਾੜਾਂ ਦਾ, ਬਰਫ਼ ਦਾ ਪਾਣੀ ਦਰਿਆ ਦੇ ਵਿੱਚ ਆਉਂਦਾ, ਸਾਫ਼ ਨਿਰਮਲ ਪਾਣੀ, ਕਿਉਂ ਨਾ ਹਰ ਰੋਜ਼ ਗਾਗਰ ਭਰ ਕੇ ਸਤਿਗੁਰੂ ਦੇ ਇਸ਼ਨਾਨ ਦੇ ਲਈ ਇਹ ਸੇਵਾ ਮੈਂ ਲਵਾਂ। ਸੇਵਾ ਸ਼ੁਰੂ ਕਰ ਦਿੱਤੀ। ਇੱਕ ਦਿਨ, ਦੋ ਦਿਨ, ਮਹੀਨੇ, ਸਾਲ ਬੀਤ ਗਏ। ਬਾਰਾਂ ਸਾਲ ਸੇਵਾ ਕੀਤੀ, ਬਾਰਾਂ ਸਾਲ। ਫਿਰ ਗੁਰੂ ਅੰਗਦ ਦੇਵ ਮਹਾਰਾਜ ਜੀ, ਜਦੋਂ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਸ਼ਰਨ ਦੇ ਵਿੱਚ ਆਏ ਸਨ, ਬਾਹਠ ਸਾਲ ਦੀ ਉਮਰ ਸੀ। ਜਿੱਦਣ ਬਾਰਾਂ ਸਾਲ ਬਾਅਦ ਗੁਰਤਾ ਗੱਦੀ ਤੇ ਬਿਠਾਇਆ, ਗੁਰੂ ਦੇ ਦਰ ਤੇ ਸੇਵਾ ਕਰਕੇ ਪ੍ਰਵਾਨ ਹੋ ਗਏ, ਉਦੋਂ ਉਮਰ ਸੀ ਚੁਹੱਤਰ ਸਾਲ ਦੀ। ਅੱਜ ਬੱਚਿਆਂ ਨੂੰ ਕਹੀਏ ਗੁਰੂ ਵਾਲਾ ਬਣ ਜੇ, ਮਾਂ ਬਾਪ ਪਹਿਲਾਂ ਟੋਕ ਦਿੰਦੇ ਨੇ ਜੀ ਅਜੇ ਬਚਪਨ ਹੈ। ਜਵਾਨੀ 'ਚ ਕਹੀਏ ਭਾਈ ਅੰਮ੍ਰਿਤ ਛਕੋ, ਕਹਿੰਦੇ ਜੀ ਖਾਣ ਪੀਣ ਦੀ ਉਮਰ ਆ। ਕਿਸੇ ਬਜ਼ੁਰਗ ਨੂੰ ਕਹੀਏ, ਬਜ਼ੁਰਗ ਦਾ ਜਵਾਬ ਹੁੰਦਾ ਹੁਣ ਕਿੱਥੇ, ਹੁਣ ਅੱਗੇ ਛਕਾਂਗੇ, ਹੁਣ ਕਿਹੜੀ ਉਮਰ ਆ। ਨਹੀਂ ਭਾਈ, ਗੁਰੂ ਵਾਲਾ ਬਣਨ ਦੀ ਕੋਈ ਉਮਰ ਨਹੀਂ। ਜਦੋਂ ਸੋਝੀ ਆ ਗਈ, ਗੁਰੂ ਨੇ ਗਿਆਨ ਬਖਸ਼ਿਆ, ਉਦੋਂ ਹੀ ਇੱਥੇ ਪੰਜ ਸਾਲ ਦੀ ਉਮਰ ਦੇ ਵਿੱਚ ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਗੁਰਤਾ ਗੱਦੀ ਤੇ ਬੈਠ ਕੇ ਗੂੰਗਿਆਂ ਤੋਂ ਗੀਤਾ ਦੇ ਅਰਥ ਕਰਵਾ ਦਿੰਦੇ ਨੇ। ਦੂਜੇ ਪਾਸੇ ਚੁਹੱਤਰ ਸਾਲ ਦੀ ਉਮਰ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਗੁਰਤਾ ਗੱਦੀ ਤੇ ਬੈਠ ਕੇ ਨਿਮਾਣਿਆਂ ਨੂੰ ਮਾਣ ਬਖਸ਼ਦੇ ਨੇ, ਨਿਤਾਣਿਆਂ ਦੇ ਤਾਣ ਬਣਦੇ ਨੇ, ਨਿਓਟਿਆਂ ਦੀ ਓਟ ਬਣਦੇ ਨੇ ਸਤਿਗੁਰੂ ਸੱਚੇ ਪਾਤਸ਼ਾਹ। ਸਤਿਗੁਰੂ ਕਹਿੰਦੇ ਭਾਈ ਜਦੋਂ ਅੱਖ ਖੁੱਲੇ ਗਿਆਨ ਦੀ, ਜਦੋਂ ਗੁਰੂ ਤੋਂ ਸੋਝੀ ਆਵੇ, ਉਦੋਂ ਗੁਰੂ ਵਾਲਾ ਬਣ ਜਾਣਾ ਚਾਹੀਦਾ। ਵੈਸੇ ਤਾਂ ਸਤਿਗੁਰਾਂ ਦੀ ਬਾਣੀ ਦਾ ਹੁਕਮ ਆ, ਰਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਕਹਿੰਦੇ ਜਿਵੇਂ ਧਰੂ ਨੇ, ਭਗਤ ਧਰੂ ਨੇ, ਭਗਤ ਪ੍ਰਹਿਲਾਦ ਨੇ ਪੰਜ ਸੱਤ ਸਾਲ ਦੀ ਉਮਰ ਦੇ ਵਿੱਚ ਨਾਮ ਜਪਣਾ ਸ਼ੁਰੂ ਕਰ ਦਿੱਤਾ ਸੀ। ਕਹਿੰਦੇ ਇਦਾਂ ਭਾਈ ਇਦਾਂ ਨਾਮ ਜਪਣਾ ਚਾਹੀਦਾ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੂੰ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਗੁਰਤਾ ਗੱਦੀ ਤੇ ਬਿਠਾ ਕੇ ਪੰਜ ਪੈਸੇ ਨਾਰੀਅਲ ਜੋ ਗੁਰਮਰਿਆਦਾ ਸੀ ਉਹ ਗੁਰਤਾ ਗੱਦੀ ਬਖਸ਼ਿਸ਼ ਕਰ ਦਿੱਤੀ, ਨਾਲੇ ਵਰ ਬਖਸ਼ੇ। ਤੂੰ ਨਿਮਾਣਿਆਂ ਦਾ ਮਾਣ, ਤੂੰ ਨਿਤਾਣਿਆਂ ਦਾ ਤਾਣ, ਨੇ ਓਟਿਆਂ ਦੀ ਓਟ, ਨੇ ਗੱਤਿਆਂ ਦੀ ਗੱਤ, ਨੇ ਆਸਰਿਆਂ ਦੇ ਆਸਰੇ, ਨੇ ਧਿਰਿਆਂ ਦੇ ਧਿਰ, ਬਾਰਾਂ ਵਰ ਬਖਸ਼ਿਸ਼ ਕੀਤੇ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਗੋਇੰਦਵਾਲ ਸਾਹਿਬ ਵਸਾਉਣਾ ਕੀਤਾ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਲੰਗਰ ਦੀ ਪ੍ਰਥਾ, ਪੰਗਤ ਦੀ ਪ੍ਰਥਾ, ਪਹਿਲੇ ਪੰਗਤ ਫਿਰ ਸੰਗਤ, ਇਹ ਮਰਿਆਦਾ ਨੂੰ ਪਰਪੱਕ ਕੀਤਾ। ਭਾਵੇਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀਹ ਰੁਪਏ ਦਾ ਸੌਦਾ ਕਰਕੇ ਇਹ ਕਹਿ ਦਿੱਤਾ ਸੀ ਕਿ ਭਾਈ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਵੈਸਣ ਪਾਈਐ। ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਮਾਤਾ ਖੀਵੀ ਜੀਆਂ ਦੀ ਡਿਊਟੀ ਲਾਈ, ਲੰਗਰ ਦੌਲਤ ਚੱਲੀਏ ਰਸ ਅੰਮ੍ਰਿਤ ਖੀਰ ਘਿਆਲੀ। ਪਰ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਨੇ ਮਰਿਆਦਾ ਬੰਨ੍ਹ ਦਿੱਤੀ ਕਿ ਭਾਈ ਪਹਿਲੇ ਪੰਗਤ, ਪੰਗਤ ਦਾ ਭਾਵ ਪੰਗਤ ਦੇ ਵਿੱਚ ਇੱਕ ਜਗ੍ਹਾ ਤੇ ਬੈਠ ਕੇ ਲੰਗਰ ਛਕੋ, ਫਿਰ ਸੰਗਤ। ਭਾਵੇਂ ਹਿਮਾਯੂੰ ਬਾਦਸ਼ਾਹ ਵਰਗੇ ਆਏ, ਉਹਨਾਂ ਨੂੰ ਵੀ ਪੰਗਤ ਦੀ ਮਰਿਆਦਾ ਹੀ ਦ੍ਰਿੜ ਕਰਵਾਈ। ਭਾਵੇਂ ਰਾਜਾ ਭਾਵੇਂ ਰੰਕ ਇੱਕ ਜਗ੍ਹਾ ਬੈਠ ਕੇ ਲੰਗਰ ਛਕੇ। ਬਾਉਲੀ ਸਾਹਿਬ ਦੀ ਖੁਦਾਈ ਕਰਵਾਈ, ਕੋਈ ਹੋਵੇ ਅਮੀਰ ਹੋਵੇ ਗਰੀਬ ਹੋਵੇ, ਚਾਰੇ ਵਰਨਾਂ ਚੋਂ ਕੋਈ ਵੀ ਹੋਵੇ, ਖੱਤਰੀ ਬ੍ਰਾਹਮਣ ਸੂਦ ਵੈਸ, ਇੱਕੋ ਜਗ੍ਹਾ ਤੇ ਜਲ ਛਕਣਗੇ, ਇੱਕੋ ਜਗ੍ਹਾ ਤੇ ਇਸ਼ਨਾਨ ਕਰਨਗੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਊਚ ਨੀਚ ਦਾ ਪਾੜਾ ਖਤਮ ਕੀਤਾ। ਸਤਿਗੁਰਾਂ ਨੇ ਬਾਈ ਮੰਜੀਆਂ ਥਾਪੀਆਂ, ਬਾਈ ਮੰਜੀਆਂ ਥਾਪੀਆਂ ਗੁਰਸਿੱਖਾਂ ਨੂੰ ਸਿੱਖੀ ਦੇ ਪ੍ਰਚਾਰ ਦੇ ਲਈ। ਬੀਬੀਆਂ ਨੂੰ ਬਹੱਤਰ ਪੀੜ੍ਹੇ ਬਖਸ਼ੇ ਸਿੱਖੀ ਦੇ ਪ੍ਰਚਾਰ ਦੇ ਲਈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਤੀ ਪ੍ਰਥਾ ਬੰਦ ਕਰਵਾਈ। ਪਹਿਲੇ ਸਮਿਆਂ ਦੇ ਵਿੱਚ ਬੀਬੀ ਦੇ ਘਰ ਵਾਲਾ ਚੜ੍ਹਾਈ ਕਰ ਜਾਂਦਾ, ਬੀਬੀ ਦੀ ਇੱਛਾ ਦੇ ਉਲਟ ਧੱਕੇ ਦੇ ਨਾਲ ਉਸ ਨੂੰ ਉਹਦੇ ਨਾਲ ਸਤੀ ਕਰ ਦਿੱਤਾ ਜਾਂਦਾ, ਨਾਲ ਜਿਉਂਦੇ ਨੂੰ ਅੱਗ ਵਿੱਚ ਸਾੜ ਦਿੰਦਾ। ਸੱਚੇ ਪਾਤਸ਼ਾਹ ਕਹਿਣ ਲੱਗੇ, ਜੇ ਜੇ ਬੀਬੀ ਦੇ ਲਈ ਇਹ ਮਰਿਆਦਾ, ਫਿਰ ਭਾਈ ਦੇ ਲਈ ਕਿਉਂ ਨਹੀਂ? ਦੋਹਾਂ ਦੇ ਲਈ ਇੱਕ ਕਿਉਂ ਨਹੀਂ? ਜਾਂ ਫਿਰ ਇਹ ਵੀ ਬੰਦ ਹੋਵੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਸ ਦਾ ਜ਼ੋਰਦਾਰ ਪ੍ਰਚਾਰ ਕੀਤਾ, ਇਹ ਸਤੀ ਪ੍ਰਥਾ ਬੰਦ ਕਰਵਾਈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਬੇਅੰਤ ਖੇਡਾਂ ਕੀਤੀਆਂ। ਆਖਰ ਸੱਚੇ ਪਾਤਸ਼ਾਹ ਜੀਆਂ ਨੇ ਆਪਣੇ ਅਗਲੇ ਵਾਰਸ, ਆਪਣੇ ਦਾਮਾਦ ਗੁਰੂ ਘਰ ਦੇ ਅਨੰਨ ਸੇਵਕ ਭਾਈ ਜੇਠਾ ਜੀਆਂ ਨੂੰ ਗੁਰੂ ਰਾਮਦਾਸ ਮਹਾਰਾਜ ਬਣਾ ਕੇ ਗੁਰਤਾ ਗੱਦੀ ਤੇ ਵਿਰਾਜਮਾਨ ਕਰ ਦਿੱਤਾ। ਗੁਰਤਾ ਗੱਦੀ ਤੇ ਵਿਰਾਜਮਾਨ ਕਰ ਦਿੱਤਾ। ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਉਹਨਾਂ ਦੀ ਅਣਥੱਕ ਸੇਵਾ, ਉਹਨਾਂ ਦੇ ਹੁਕਮ ਮੰਨਣ ਦੀ ਔਰ ਬੀਬੀ ਭਾਨੀ ਜੀਆਂ ਦੀ ਸੇਵਾ ਤੋਂ ਖੁਸ਼ ਹੋ ਕੇ ਵਰ ਦੇ ਦਿੱਤਾ ਕਿ ਘਰ ਦੀ ਘਰ ਵਿੱਚ ਰਵੇ ਗੁਰਤਾ ਗੱਦੀ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਸੋਚਿਆ ਕਿ ਅੱਜ ਤੋਂ ਹੀ ਇਹ ਜ਼ਿੰਮੇਵਾਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਨੂੰ ਦੇ ਦੇਣੀ ਹੈ। ਜਦੋਂ ਜਦੋਂ ਵੇਖਿਆ ਦਿਵ ਦ੍ਰਿਸ਼ਟੀ ਦੇ ਨਾਲ ਕਿ ਗੁਰੂ ਰਾਮਦਾਸ ਮਹਾਰਾਜ ਜੀ ਚੌਥੇ ਪਾਤਸ਼ਾਹ ਮਹਾਰਾਜ ਜੀਆਂ ਦੀ ਉਮਰ ਬੜੀ ਥੋੜੀ ਹੈ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਅਜੇ ਉਮਰ ਬਾਕੀ ਸੀ, ਅਜੇ ਉਮਰ ਉਮਰ ਬਾਕੀ ਸੀ। ਸਤਿਗੁਰਾਂ ਨੇ ਆਪਣੀ ਉਮਰ ਦੇ ਵਿੱਚੋਂ ਚਾਰ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ ਰਹਿੰਦੀ ਉਮਰ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਬਖਸ਼ਿਸ਼ ਕਰਕੇ, ਗੁਰਤਾ ਗੱਦੀ ਬਖਸ਼ਿਸ਼ ਕਰਕੇ, ਤੀਸਰੇ ਦਿਨ ਪਰਸੋਂ ਸੋਲਾਂ ਤਰੀਕ ਦਾ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਗੁਰਤਾ ਗੱਦੀ ਦਿਵਸ ਸੀ। ਉਹ ਤੋਂ ਇੱਕ ਦਿਨ ਵਿਚਾਲੇ ਛੱਡ ਕੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਚੁਰਾਨਵੇਂ ਸਾਲ ਦੀ ਉਮਰ ਦੇ ਵਿੱਚ ਤਕਰੀਬਨ ਬਾਈ ਸਾਲ, ਵੀਹ ਬਾਈ ਸਾਲ ਗੁਰਤਾ ਗੱਦੀ ਤੇ ਸੰਗਤਾਂ ਨੂੰ ਨਾਮ ਦੇ ਨਾਲ, ਬਾਣੀ ਦੇ ਨਾਲ ਜੋੜਦੇ ਹੋਏ ਸਤਿਗੁਰੂ ਸੱਚੇ ਪਾਤਸ਼ਾਹ ਜੋਤੀ ਜੋਤ ਸਮਾ ਗਏ। ਧੰਨ ਗੁਰੂ ਅਮਰਦਾਸ ਮਹਾਰਾਜ ਜੀ। ਸਤਿਗੁਰਾਂ ਨੇ ਬੇਅੰਤ ਬਾਣੀ ਉਚਾਰਨ ਕੀਤੀ। ਆਨੰਦ ਸਾਹਿਬ, ਜੋ ਆਪਾਂ ਖੁਸ਼ੀ ਚ ਗਮੀ ਦੇ ਵਿੱਚ ਅਕਸਰ ਬਾਣੀ ਪੜ੍ਹਦੇ ਹਾਂ, ਜੋ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸਿੱਖ ਨੂੰ ਨਿਤਨੇਮ ਦੇ ਵਿੱਚ ਇਹ ਬਾਣੀ ਬਖਸ਼ਿਸ਼ ਕੀਤੀ, ਆਨੰਦ ਸਾਹਿਬ ਸਿੱਖਾ ਸਦਾ ਆਨੰਦ ਦੇ ਵਿੱਚ ਰਹਿਣਾ, ਦੁੱਖ ਹੋਵੇ ਸੁੱਖ ਹੋਵੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਬੇਅੰਤ ਬਾਣੀ ਉਚਾਰਨ ਕੀਤੀ ਔਰ ਸਿੱਖਾਂ ਨੂੰ ਉਪਦੇਸ਼ ਦਿੱਤਾ। ਫਿਰ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਚੁਰਾਨਵੇਂ ਸਾਲ ਦੀ ਉਮਰ ਭੋਗ ਕੇ ਜੋਤੀ ਜੋਤ ਸਮਾ ਗਏ। ਅੱਜ ਤੋਂ ਸਾਢੇ ਚਾਰ ਸੌ ਸਾਲ ਪਹਿਲਾਂ, ਚਾਰ ਸੌ ਪੰਜਾਹ ਸਾਲ ਹੋ ਗਏ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀਆਂ ਨੂੰ ਜੋਤੀ ਜੋਤ ਸਮਾਇਆ। ਜੋਤੀ ਜੋਤ ਦਿਵਸ ਤੇ ਸ਼ਤਾਬਦੀ ਸਮਾਗਮਾਂ ਤੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਕੋਟਨ ਕੋਟ ਵਾਰ ਪ੍ਰਣਾਮ ਹੈ, ਨਮਸਕਾਰ ਹੈ ਸਤਿਗੁਰਾਂ ਦੇ ਚਰਨਾਂ ਦੇ ਵਿੱਚ। ਸੋ ਆਓ ਭਾਈ, ਇੰਨੇ ਆਪਾਂ ਸੰਖੇਪ ਰੂਪ ਦੇ ਵਿੱਚ ਵਿੱਚੋਂ ਵਿੱਚੋਂ ਸਤਿਗੁਰਾਂ ਦੇ ਵੈਸੇ ਗੁਣ ਬੇਅੰਤ ਨੇ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੈ ਬਨ ਆਵੈ।
ਹੇ ਸੱਚੇ ਪਾਤਸ਼ਾਹ, ਇਹ ਚਮੜੇ ਦੀ ਜੀਭਾ ਤੇਰੀ ਉਪਮਾ ਕੀ ਕਰ ਸਕਦੀ ਹੈ? ਤੁਸੀਂ ਬੇਅੰਤ ਹੋ, ਗੁਣਾਂ ਦੇ ਭੰਡਾਰ ਹੋ, ਗੁਣਾਂ ਦੇ ਖਜ਼ਾਨੇ ਹੋ। ਸੱਚੇ ਪਾਤਸ਼ਾਹ ਕਿਰਪਾ ਕਰੋ, ਕਿਰਪਾ ਕਰੋ ਸੱਚੇ ਪਾਤਸ਼ਾਹ। ਘਨ ਹਰ ਬੂੰਦ ਵਸੋ ਰੁਮਾਵਲ, ਕੁਸਮ ਬਸੰਤ ਗਨੰਦ ਨ ਆਵੈ। ਰਵ ਸਸ ਕਿਰਨ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੈ। ਰੁਦਰ ਧਿਆਨ ਗਿਆਨ ਸਤਿਗੁਰ ਕੇ ਕਬ ਜਨ ਭਲ ਉਨਹਿ ਜੁਗਾਵੈ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੈ ਬਨਾਵੈ। ਇੱਥੇ ਸਮਾਪਤੀ ਹੈ ਜੀ। ਵਿਚਾਰਾਂ ਕਰਦਿਆਂ ਅਨੇਕਾਂ ਤਰ੍ਹਾਂ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਕਿਰਪਾ ਕਰਕੇ ਬਖਸ਼ ਲੈਣਾ ਜੀ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।